ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਇਸ ਵੇਲੇ ਅਸੀਂ ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਹਾਂ ਔਰ ਸ਼ੰਭੂ ਬਾਰਡਰ ਤੋਂ ਲਾਈਵ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਕਿਸਾਨਾਂ ਦੇ ਵੱਲੋਂ ਨਵੇਂ-ਨਵੇਂ ਜੁਗਾੜ ਲਾਏ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜੋ Tear ਗੈਸ ਛੱਡੀ ਜਾਂਦੀ ਹੈ ਤਾਂ ਉਸ ਨੂੰ ਉਸ ਦਾ ਰੁੱਖ ਮੋੜਿਆ ਜਾਵੇ। ਤਾਂ ਬੀਤੇ ਦਿਨ ਤਸਵੀਰਾਂ ਦੇਖੀਆਂ ਤੁਸੀਂ, ਜਿਸ ਦੇ ਵਿੱਚ ਟਰੈਕਟਰਾਂ ਦੇ ਪਿੱਛੇ ਪੱਖੇ ਲਗਾਏ ਗਏ ਸੀ। ਤਾਂ ਇੱਕ ਟਰੈਕਟਰ ਪਹਿਲਾਂ ਆਇਆ ਹੋਇਆ ਸੀ ਤੇ ਹੁਣ ਇੱਕ ਹੋਰ ਟਰੈਕਟਰ ਜਿਹੜੇ ਕਿਸਾਨ ਲੈ ਕੇ ਆਏ ਨੇ ਔਰ ਇਸ ਦੇ ਪਿੱਛੇ ਪੱਖਾ ਲਗਾਇਆ ਗਿਆ ਹੈ। ਔਰ ਬਾਈ ਜੀ ਦੇ ਨਾਲ ਗੱਲਬਾਤ ਵੀ ਕਰਾਂਗੇ ਅਸੀਂ ਇਸ ਦੇ ਬਾਰੇ। ਬਾਈ ਜੀ, ਜਿਵੇਂ ਕਿ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ ਵੀ Tear ਗੈਸ ਆ ਜਿਹੜੀ ਜੋ ਛੱਡੀ ਜਾਂਦੀ ਆ ਹਰਿਆਣਾ ਵੱਲੋਂ, ਤਾਂ ਉਸ ਦਾ ਰੁੱਖ ਮੋੜਿਆ ਜਾਵੇ, ਹਨਾ? ਤੁਸੀਂ ਇੱਥੇ ਪਹਿਲਾਂ ਵੀ ਮੌਜੂਦ ਸੀਗੇ, ਤਾਂ ਅੱਜ ਦੁਬਾਰਾ ਲੈ ਕੇ ਆਏ ਹੋ ਟਰੈਕਟਰ ਕਿ ਇਹ ਨਵਾਂ ਹੁਣ ਲੈ ਕੇ ਆਂਦਾ ਦੂਜਾ?
ਨਹੀਂ ਨਹੀਂ ਵੀਰ, ਅਸੀਂ ਪਹਿਲਾਂ ਕੱਲ ਆਏ ਸੀ ਸ਼ਾਮੀ ਅਸੀਂ ਵੀ ਪਹਿਲਾਂ ਮੀਟਿੰਗ ਦਾ ਸੀਗਾ ਨਾ ਵੀ ਪੰਜ ਵਜੇ ਮੀਟਿੰਗ ਹੋਣੀ ਹੈ, ਕਿਉਂਕਿ ਮੀਟਿੰਗ ਤੋਂ ਬਾਅਦ ਇਹ ਪਤਾ ਲੱਗਣਾ ਸੀਗਾ ਵੀ ਕੀ ਬਣਨਾ, ਵੀ ਆਪਣੇ ਬੰਦੇ ਦਾ ਘੱਟ ਨੁਕਸਾਨ ਹੋਵੇ, ਕਿਉਂਕਿ ਉਹ ਅੱਖਾਂ ਨੂੰ ਤੇ ਗਲ ਨੂੰ ਬਹੁਤ ਫੜਦਾ। ਤੇ ਇਸ ਕਰਕੇ ਸਾਡੇ ਜਿਹੜੇ ਬੰਦੇ ਆ, ਕਈਆਂ ਨੂੰ ਗਲ ਦੀ ਪ੍ਰੋਬਲਮ ਹੋ ਰਹੀ ਹੈ ਤੇ ਸਾਹ ਦੀ ਵੀ ਆ ਰਹੀ ਹੈ ਅੱਖਾਂ 'ਚ ਵੀ ਨਾ, ਉਹ ਚੀਜ਼ ਹੈ। ਉਸ ਕਰਕੇ ਅਸੀਂ ਇਹ ਪੱਖਾ ਰੱਖਿਆ ਹੋਇਆ ਹੈ। ਤੇ ਇਹ ਆਪਣੇ ਜੁਗਾੜ ਨਹੀਂ ਕਹਿ ਸਕਦੇ, ਆਪਣੇ ਘਰੇ ਵਰਤਣ ਦੀ ਚੀਜ਼ਾਂ ਇਹ ਕਿਸਾਨੀ ਦੀਆਂ, ਮਤਲਬ ਸਾਡੇ ਕੋਲੇ ਆਲਰੇਡੀ ਪਈਆਂ ਸਾਰਾ ਕੁਝ, ਪਾਣੀ ਦਾ ਸਪਰੇਅ ਕਰਨਾ, ਕੁਝ ਹੋਰ ਕਰਨਾ, ਬੜੇ ਬੜੇ ਸਿਸਟਮ, ਹੁਣ ਟੈਕਨੋਲੋਜੀ ਕਾਫੀ ਵੱਧ ਗਈ। ਤੇ ਇਹ ਤਾਂ ਬਹੁਤ ਪੁਰਾਣੀ ਹੈ ਜੀ, ਘੱਟੋ ਘੱਟ ਵੀ ਇਹ ਇੱਕ ਹਜ਼ਾਰ ਰੁਪਏ ਦਾ ਲੈ ਕੇ ਆਏ ਸੀ ਸੇਮ ਵਾਲੇ ਤੋਂ, ਇਹ ਨੱਬੇ ਸੰਨ ਦੀ ਗੱਲ ਹੈ। ਤੇ ਹਾਂਜੀ ਹਾਂਜੀ, ਇਹ ਵੀ ਕਿਸੇ ਕੋਲ ਪਿਆ ਸੀਗਾ ਸਾਡਾ ਅੱਗੇ ਤੋਂ ਅੱਗੇ, ਤੇ ਬੜਾ ਔਖਾ ਲੱਭਿਆ, ਪੁੱਛ ਪਛਾਈ ਕਰੇ ਵੀ ਹੈ ਕਿੱਥੇ ਹੈ, ਕਿਉਂਕਿ ਕਦੇ ਯੂਜ਼ ਨਹੀਂ ਕਰਨ ਦੀ ਲੋੜ ਪਈ।
ਤੇ ਅੱਜ ਇਸਤੇਮਾਲ ਕਰ ਹੀ ਲਿਆ ਫਿਰ ਇਹ?
ਸਾਡੇ ਕੋਲੇ ਹੁਣ ਜਿਵੇਂ ਟਰੈਕਟਰ ਦੇਖਿਆ ਸੀ, ਪਿੱਛੇ ਕਰਾਹ ਵੀ ਹੈਗੇ ਆ, ਫਰੰਟ ਕਰਾਹ ਵੀ ਹੈਗਾ ਤੇ ਪਿਛਲਾ ਕਰਾਹ ਵੀ ਹੈਗਾ। ਵੀ ਜੇ ਉਹਨਾਂ ਨੇ ਖਾਈ ਪੱਟੀ ਹੈ ਤਾਂ ਫਰੰਟ ਕਰਾਹ ਨਾਲ ਧੱਕੇ 'ਚ ਰਸਤਾ ਬੰਦ ਕਰ ਦੇਣਾ। ਟਰਾਲੀ ਵੀ ਖੜੀ ਆ ਰੇਤੇ ਦੀਆਂ ਭਰੀ ਹੋਈਆਂ, ਅਸੀਂ ਨਾ ਵੀ ਬੈਰੀਕੇਡ ਪੱਟੀਏ, ਰੇਤਾ ਪਾ ਕੇ ਅਸੀਂ ਉੱਪਰੋਂ ਟੱਪ ਟੱਪ ਸਕਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈ ਜੀ।
ਅੱਛਾ, ਜਿਵੇਂ ਪਹਿਲਾ ਦਿਨ ਸੀ ਤੇਰਾਂ ਤਰੀਕ ਸੀਗੀ, ਉਹ ਵਾਲਾ ਦਿਨ ਤੇ ਅੱਜ ਵਾਲਾ ਦਿਨ, ਦੋਨਾਂ ਦੇ ਵਿੱਚ ਕਿੰਨੇ ਡਿਫਰੈਂਸ ਤੁਹਾਨੂੰ ਲੱਗਦਾ ਵੀ ਹੈ ਅੱਜ ਆਇਆ ਵਾ? ਵੀ ਪਹਿਲੇ ਦਿਨ ਮੁਸ਼ਕਲ ਆਈ ਸੀਗੀ ਉਸ ਵੇਲੇ ਜਦੋਂ ਪਹੁੰਚੇ ਸੀਗੇ ਇਸ ਜਗ੍ਹਾ ਤੇ?
ਗਿੱਲਾ ਕੱਪੜਾ ਲਓ, ਨੂਣ ਦੀ ਚੁਟਕੀ ਖਾਓ ਜੇ ਗਲ ਨੂੰ ਪ੍ਰੋਬਲਮ ਆ ਰਹੀ ਹੈ, ਅੱਖਾਂ 'ਚ ਪਾਣੀ ਮਾਰ ਲਓ ਜਾਂ ਗਿੱਲਾ ਕੱਪੜਾ ਰੱਖ ਲਓ ਫੂਕ ਮੂੰਹ ਦੇ ਉੱਪਰ, ਤਾਂ ਇਹ ਅੱਖਾਂ 'ਚ ਕੋਈ ਹੋਰ ਕੋਈ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ, ਜਿਵੇਂ ਅੱਗੇ ਵਧਣ ਦੀ ਗੱਲ ਕਰਦੇ ਆ, ਜਿਸ ਤਰੀਕੇ ਨਾਲ ਅਗਲੇ ਵੱਲ ਜਾਂਦੇ ਆ, ਬਾਰਡਰ ਵੱਲ ਨੂੰ ਜਾਂਦੇ ਆ, ਤਾਂ ਮੀਟਿੰਗਾਂ ਅਲੱਗ-ਅਲੱਗ ਹੋ ਰਹੀਆਂ ਨੇ ਨਾ ਕਿਸਾਨ ਜਥੇਬੰਦੀਆਂ ਤੇ, ਕਿਸਾਨ ਜਥੇਬੰਦੀਆਂ ਦੀ ਕਾਲ ਦੇ ਅਕੋਰਡਿੰਗ ਚੱਲਿਆ ਜਾਂਦਾ ਤੁਹਾਡੇ ਵੱਲੋਂ ਜਾਂ ਫਿਰ ਜਿਹੜੇ ਨੌਜਵਾਨ ਨੇ ਆਪਣਾ ਅਲੱਗ ਚੱਲਦੇ ਨੇ ਇੱਥੇ?
ਨਹੀਂ ਨਹੀਂ, ਚੱਲਣਾ ਤਾਂ ਦੇਖੋ ਜਥੇਬੰਦੀ ਦੇ, ਜਿਵੇਂ ਜਥੇਬੰਦੀ ਹੁਣ ਮੀਟਿੰਗ ਕਰ ਰਹੀ ਹੈ ਨਾ, ਮੀਟਿੰਗਾਂ ਦੇ ਵਿੱਚ ਕੀ ਹੈਗਾ ਵੀ ਜੇ ਮੀਟਿੰਗ 'ਚ ਕੋਈ ਹੱਲ ਨਿਕਲਦਾ ਫਿਰ ਲੋੜ ਕੀ ਹੈ ਜਾਣ ਦੀ? ਗੱਲ ਤਾਂ ਇਹੀ ਹੈ, ਸਾਨੂੰ ਤਾਂ ਆਪਣਾ ਮਸਲਾ ਹੱਲ ਚਾਹੀਦਾ। ਜੇ ਮੀਟਿੰਗਾਂ 'ਚ ਹੋ ਜਾਂਦਾ ਸਭ ਤੋਂ ਵਧੀਆ ਗੱਲ ਹੈ, ਫਿਰ ਸਾਨੂੰ ਅਸੀਂ ਜ਼ੋਰ ਦਵਾ ਦਿਖਾਣ ਥੋੜੀ ਆਏ ਆ, ਕਿਉਂਕਿ ਪਿਛਲੇ ਟਾਈਮ ਇਹਨਾਂ ਕਿਹਾ ਸੀਗਾ ਵੀ ਤੁਹਾਨੂੰ ਐਮਐਸਪੀ ਦਵਾਂਗੇ। ਹੁਣ ਤਾਂ ਇਹ ਕਣਕ ਦਾ ਵੀ ਸੱਤ ਅੱਠ ਸੌ ਰੁਪਏ ਰੇਟ ਘਟਾ ਰਹੇ ਆ, ਚੌਦਾਂ ਪੰਦਰਾਂ ਸੌ ਤੇ ਆ ਆ ਜਾਣਾ ਕਣਕ ਨੇ ਇਸ ਵਾਰੀ, ਕਿਉਂਕਿ ਬਾਹਰੋਂ ਕਣਕ ਮੰਗਾਉਣ ਲੱਗੇ ਹੈ। ਜਿਹੜਾ ਜੀ ਟਵੰਟੀ 'ਚ ਹੋਇਆ ਉਹਦੇ 'ਚ ਟੈਕਸ ਵਾਲਾ ਸਿਸਟਮ ਕਰ ਖਤਮ ਕਰ ਦਿਆ ਵੀ ਜਿਹੜਾ ਮਰਜ਼ੀ ਇੱਕ ਦੋ ਕੰਟਰੀ ਨੂੰ ਜਿਹੜਾ ਮਰਜ਼ੀ ਸਮਾਨ ਦੇਵੇ, ਉਹਦੇ ਵਿੱਚ ਐਕਸਾਈਜ਼ ਡਿਊਟੀ ਨਹੀਂ ਹੋਊਗੀ।
ਅੱਛਾ, ਇਹ ਜਿਵੇਂ ਜਿਸ ਤਰੀਕੇ ਦੇ ਨਾਲ ਅੱਗੇ ਵਧਣ ਦੀ ਗੱਲ ਕੀਤੀ ਜਾਂਦੀ ਹੈ ਹਨਾ, ਵੀ ਜੇ ਬਾਈ ਚਾਂਸ ਮੰਨ ਲਓ ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ ਵੀ ਹਨਾ, ਤਾਂ ਉਧਰਲੇ ਪਾਸੇ ਉਹ ਜਿਹਾ ਜਵਾਬ ਵੀ ਆਉਣਾ ਆ, ਤਾਂ ਇਹ ਤਿਆਰੀਆਂ ਰੱਖੀਆਂ ਗਈਆਂ ਨੇ, ਇਸ ਤੋਂ ਇਲਾਵਾ ਵੀ ਹੋਰ ਕੁਝ ਨਵਾਂ ਲੈ ਕੇ ਆ ਰਹੇ?
ਨਵਾਂ ਤਾਂ ਜੀ ਸਾਡੇ ਕੋਲੇ ਬਹੁਤ ਕੁਝ ਹੈਗਾ, ਬਾਕੀ ਪਾਣੀ ਦੀ ਵਿਛਾੜ ਹੋ ਗਈ, ਆਸੂ ਗੋਲੇ ਹੋ ਗਏ, ਆ ਬੈਰੀਕੇਡ ਹੋ ਗਏ, ਇਹਨਾਂ ਦਾ ਤੋੜ ਸਾਡੇ ਕੋਲ ਹੈਗਾ।
ਲ- ਲੱਗਦਾ ਵੀ ਕਿ ਅ, ਟਰੈਕਟਰਾਂ ਦੀ ਜੇ ਗਿਣਤੀ ਕੀਤੀ ਜਾਵੇ, ਜਿਵੇਂ ਪਿਛਲੇ ਅ, ਪਿਛਲੀ ਵਾਰ ਦੋ ਹਜ਼ਾਰ ਵੀਹ ਦੇ ਟਰੈਕਟਰਾਂ ਦੀ ਗਿਣਤੀ ਦੇਖੀ ਸੀਗੀ, ਟਰੱਕਾਂ ਦੇ ਲੱਦ ਲੱਦ ਲਿਆਂਦੇ ਸੀਗੇ ਟਰੈਕਟਰ ਨਾ, ਵੀ ਟਰੈਕਟਰਾਂ ਦੀ ਜੇ ਗ- ਗਿਣਤੀ ਜ਼ਿਆਦਾ ਹੁੰਦੀ ਤਾਂ ਹੋ ਸਕਦੀ ਜਲਦੀ ਅੱਗੇ ਜਾਇਆ ਜਾ ਸਕਦਾ ਸੀ ਤੁਹਾਡੇ ਵੱਲੋਂ।
ਨਹੀਂ, ਐਸੀ ਕੋਈ ਗੱਲ ਨਹੀਂ ਜੀ। ਜੇ ਤੁਸੀਂ ਇੱਕ ਵਾਰ ਜਥੇਬੰਦੀ ਕਾਲ ਦੇਵੇ ਨਾ ਇਹ ਵੀ ਭਾਈ ਸਾਨੂੰ ਹੁਣ ਹੋਰ ਲੋੜ ਹੈਗੀ ਹੈ, ਬੰਦੇ ਤਿਆਰ ਬੈਠੇ ਆ। ਅਗਲੇ ਪਤਾ ਕੀ ਸੋਚਦੇ ਆ ਵੀ ਦੇਖੋ ਹਰੇਕ ਦਾ ਜ਼ਿਮੀਂਦਾਰ ਦਾ ਕੰਮਕਾਰ ਹੈ, ਜਿਹੜੇ ਕਿੰਨੇ ਕੰਮ ਹੈਗੇ ਆ, ਅਗਲੇ ਇਹ ਸੋਚਦੇ ਆ ਵੀ ਜਦੋਂ ਲੋੜ ਪੈ ਗਈ ਸੀ ਜਦੋਂ ਜਾਵਾਂਗੇ।
ਧੰਨਵਾਦ ਜੀ। ਸੋ ਇਹ ਤਸਵੀਰਾਂ ਤੁਹਾਨੂੰ ਇੱਥੋਂ ਪਿੱਛੇ ਦਿਖਾਉਂਦੇ ਇੱਕ ਵਾਰ ਕਿ ਇਹ ਪੱਖਾ ਇਹਨਾਂ ਦੇ ਵੱਲੋਂ ਲਗਾਇਆ ਗਿਆ ਹੈ। ਇਹ ਪੱਖਾ ਨਾਲ ਲੈ ਕੇ ਆਏ ਨੇ, ਜਿਵੇਂ ਪਹਿਲਾਂ ਇੱਕ ਕਿਸਾਨ ਲੈ ਕੇ ਪਹੁੰਚੇ ਸੀਗੇ ਤਾਂ ਇਹਨਾਂ ਦੇ ਵੱਲੋਂ ਵੀ ਹੁਣ ਇਹ ਪੱਖਾ ਲਿਆਂਦਾ ਗਿਆ ਹੈ। ਔਰ ਕੋਸ਼ਿਸ਼ ਕੀਤੀ ਜਾਊਗੀ ਇਹਨਾਂ ਦੇ ਵੱਲੋਂ ਕਿ ਅ, ਜਿਹੜਾ ਅਗਰ Tear ਗੈਸ ਛੱਡੀ ਜਾਂਦੀ ਹੈ ਤਾਂ ਇਹਨਾਂ ਦੇ ਵੱਲੋਂ ਰੁਖ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾਊ ਕਿ ਇਹ ਜਿਹੜੀ ਹਵਾ ਵਾ ਉਧਰ ਨੂੰ ਪਹੁੰਚਾਈ ਜਾਵੇ ਪ੍ਰਸ਼ਾਸਨ ਦੇ ਵੱਲ ਨੂੰ। ਔਰ ਲਗਾਤਾਰ ਇਹ ਕੋਸ਼ਿਸ਼ ਵੀ ਕਰਦੇ ਰਹੇ ਨੇ। ਔਰ ਜਿਸ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਦੇ ਹਾਲਾਤ ਇਸ ਵੇਲੇ ਬਣੇ ਹੋਏ ਨੇ, ਦੇਖਣਾ ਬਣਦਾ ਕਿ ਅਗਰ ਅ, ਜਿਹੜੀਆਂ ਮੀਟਿੰਗਾਂ ਨੇ ਬੇਸਿੱਟਾ ਨਿਕਲਦੀਆਂ ਨੇ ਤੇ ਕੀ ਕਾਲ ਜਥੇਬੰਦੀ ਦਿੰਦੀ ਹੈ, ਔਰ ਅਗਰ ਜਥੇਬੰਦੀ ਅੱਗੇ ਵਧਣ ਦੀ ਕਾਲ ਦਿੰਦੀ ਹੈ ਕਿ ਕਿਸਾਨ ਅੱਗੇ ਸ਼ੰਭੂ ਬਾਰਡਰ ਟੱਪ ਸਕਦੇ ਨੇ ਕਿ ਨਹੀਂ। ਸੋ ਵਧੇਰੀ ਅਪਡੇਟਸ ਲਈ ਜੁੜੋ Daily Post Punjabi ਦੇ ਨਾਲ। ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ।